ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ ਅੱਜ ਤੁਹਾਡੇ ਲਈ ਆਪਾਂ। ਜਿਵੇਂ ਵੀਡੀਓ ਦੇ ਵਿੱਚ ਸਿੰਗਲ ਸਿੰਗਲ ਸੂਟ ਸਾਡੇ ਕੋਲ ਰਹਿ ਜਾਂਦਾ ਜਾਂ ਕਿਸੇ ਨੇ ਬੁਕਿੰਗ ਕਰਾਈ ਹੁੰਦੀ ਹੈ, ਪੇਮੈਂਟ ਨਹੀਂ ਆਈ ਹੁੰਦੀ, ਤਾਂ ਸਿੰਗਲ ਸੂਟ ਪਿਆ ਹੁੰਦਾ, ਤੇ ਉਹ ਵਾਲੇ ਸੂਟ ਆਪਾਂ ਲੈ ਕੇ ਆਏ ਆ। ਪ੍ਰਾਈਸ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਜਿਹੜੇ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਮੰਡੇ ਟੂ ਸੈਟਰਡੇ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਸੰਡੇ ਪਲੀਜ਼ ਤੁਸੀਂ ਫੋਨ ਕਰ ਲਿਆ ਕਰੋ ਆਉਣ ਤੋਂ ਪਹਿਲਾਂ। ਕਈ ਵਾਰੀ ਆਪਾਂ ਕੋਈ ਕੰਮ ਹੁੰਦਾ ਹੈ ਜਾਂ ਕੋਈ ਫੰਕਸ਼ਨਾਂ ਦਾ ਦਿਨ ਹੈ ਜੀ ਅੱਜ ਕੱਲ੍ਹ, ਤੇ ਸੰਡੇ ਕਈ ਵਾਰੀ ਸ਼ਾਪ ਨਹੀਂ ਖੋਲ੍ਹਦੇ, ਤੇ ਬਾਕੀ ਤੁਸੀਂ ਪੁੱਛ ਲਿਆ ਕਰੋ ਵੀ ਸ਼ਾਪ ਓਪਨ ਹੈ ਜਾਂ ਕਲੋਜ਼ ਹੈ। ਤੇ ਬਾਕੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਵੈਲਵਟ ਦੀ ਇਹ ਕੱਲੀ ਕੁੜਤੀ ਹੈ ਜੀ, ਢਾਈ ਮੀਟਰ ਦੀ, ਬਹੁਤ ਪਿਆਰੀ ਮਾਈਕਰੋ ਵੈਲਵਟ, ਬਿਲਕੁਲ ਸੌਫਟ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਣਨੀ ਹੈ। ਕੱਲੀ ਕੁੜਤੀ ਹੈ ਜੀ ਇਹ। ਇਹ ਲੁੱਕ ਦੇ ਵਿੱਚ ਬਿਲਕੁਲ ਪਿਓਰ ਵੈਲਵਟ ਹੈ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਹਜ਼ਾਰ ਰੁਪਏ ਦੇ ਵਿੱਚ ਅੱਜ ਬਿਲਕੁਲ ਲੈਸ ਦੇ ਵਿੱਚ ਹੈ ਇਹ ਆਪਾਂ ਇਹ ਕੁੜਤੀ। ਇਹ ਕਿਸੇ ਨੇ ਬੁਕਿੰਗ ਕਰਾਈ ਵੀ ਸੀਗੀ, ਕਈ ਵਾਰ ਪੇਮੈਂਟ ਨਹੀਂ ਆਉਂਦੀ, ਇਹ ਪਿਛਲੇ ਵਾਰੀ ਦੀ ਪਈ ਰਹਿ ਗਈ, ਤਾਂ ਕਰਕੇ ਆਪਾਂ ਨੇ ਹੁਣ ਆਪਾਂ ਬਿਲਕੁਲ ਲੈਸ ਦੇ ਵਿੱਚ ਇੱਕ ਹਜ਼ਾਰ ਪ੍ਰਾਈਸ ਦੇ ਵਿੱਚ, ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੀ ਕੁੜਤੀ ਦੀ। ਇੱਕ ਹੋਰ ਹੈ ਆਪਣੇ ਕੋਲ ਪੀਚ ਕਲਰ ਦੇ ਵਿੱਚ। ਕਈ ਵਾਰੀ ਤੁਹਾਡੇ ਕੋਲ ਕੋਈ ਪਸ਼ਮੀਨੇ ਦੀ ਬਾਟਮ ਪਈ ਹੋਵੇ ਜਾਂ ਸਿਲਕ ਵਗੈਰਾ ਦੀ, ਮਸਲੀਨ ਮਸਲੀਨ ਵਗੈਰਾ ਦੀ ਕੋਈ ਵੀ ਬਾਟਮ ਪਈ ਹੈ, ਤਾਂ ਉਹਦੇ ਨਾਲ ਤੁਸੀਂ ਇਹ ਵਾਲੀ ਕੁੜਤੀ ਰੈਡੀ ਕਰਾ ਸਕਦੇ ਹੋ, ਕਿਉਂਕਿ ਬਹੁਤ ਪਿਆਰਾ ਪ੍ਰਿੰਟ ਇਹ ਲੁੱਕ ਦੇ ਵਿੱਚ ਆ। ਦੇਖੋ, ਪੀਚ ਕਲਰ ਦੇ ਵਿੱਚ ਕਲਰ ਬੜਾ ਪਿਆਰਾ ਇਹ ਵਾਲੀ ਕੁੜਤੀ ਦਾ, ਦੇਖੋ ਬਹੁਤ ਸੋਹਣਾ। ਕਈ ਵਾਰੀ ਕਾਫੀ ਕਲਰ ਦੇ ਵਿੱਚ ਬਾਟਮ ਪਈ ਹੁੰਦੀ ਹੈ, ਇਹ ਦੇਖੋ ਕਾਫੀ ਕਲਰ ਦੇ ਵਿੱਚ ਜਾਂ ਪੀਚ ਕਲਰ ਦੀ ਬਾਟਮ ਹੈਗੀ ਹੈ, ਜਿਹੜੀ ਮਰਜ਼ੀ ਤੁਸੀਂ ਬਾਟਮ ਨਾਲ ਇਹ ਵਾਲੀ ਕੁੜਤੀ ਵੀਅਰ ਕਰ ਸਕਦੇ ਹੋ। ਪਿਓਰ ਵੈਲਵਟ ਦੀ ਪੂਰੇ ਢਾਈ ਮੀਟਰ ਦੀ ਕੱਟ ਹੈ ਜੀ ਕੁੜਤੀ ਦੀ। ਇੱਕ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਰੁਪਏ ਪ੍ਰਾਈਸ ਦੇ ਨਾਲ। ਇਹ ਦੋ ਕੁੜਤੀਆਂ ਦਿਖਾਈਆਂ ਮੈਂ ਤੁਹਾਨੂੰ, ਇੱਕ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਦਾ। ਤੇ ਨੈਕਸਟ ਆਪਣੇ ਵੈਲਵਟ ਦੇ ਸੂਟ ਪਾਏ ਸੀ ਆਪਾਂ ਸੋਲਾਂ ਸੌ ਪ੍ਰਾਈਸ ਦੇ ਨਾਲ, ਉਹਨਾਂ ਦੇ ਨਾਲ ਦਾ ਸਿਰਫ ਆਪਣੇ ਕੋਲ ਇੱਕ ਸਿੰਗਲ ਸੂਟ ਇਹ ਰਿਹਾ। ਬਹੁਤ ਪਿਆਰਾ ਵਿਦਆਊਟ ਲਾਈਨਿੰਗ ਬਣਨਾ, ਰਸੀਆ ਬ੍ਰਾਂਡ ਦਾ ਸੂਟ ਹੈ। ਸਾਰੇ ਸੂਟਾਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ ਇਹਨਾਂ ਦਾ ਆਪਣਾ। ਬਸ ਸਿਰਫ ਸਿੰਗਲ ਸੂਟ ਰਹਿ ਗਿਆ ਇਹ। ਬਹੁਤ ਸੋਹਣਾ ਬਲੂ ਜਿਹਾ ਕਲਰ ਹੈ, ਫਰੋਜ਼ੀ ਬਲੂ ਜਿਹਾ ਕਲਰ ਹੈ। ਸ਼ਰਟ ਦਾ ਪ੍ਰਿੰਟ ਦੇਖੋ, ਬਹੁਤ ਸੋਹਣਾ ਸਰਦਾਰੀ ਪ੍ਰਿੰਟ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਬਾਟਮ ਹੈ ਜੀ ਨਾਲ, ਸਿਰਫ ਫਲਾਵਰ ਦੇ ਨਾਲ ਦੀ ਸੈਲਫ ਦੇ ਵਿੱਚ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਵੈਲਵਟ ਦੀ ਉਹ ਬਾਟਮ ਹੈ। ਵੈਲਵਟ ਦੀ ਪ੍ਰਿੰਟਿੰਗ ਸ਼ਰਟ ਹੈ, ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਉਹ ਬਾਟਮ ਹੈ। ਇਹ ਸਿੰਗਲ ਹੀ ਹੈ, ਕੋਈ ਕਲਰ ਆਪਸ਼ਨ ਨਹੀਂ ਹੈਗਾ। ਸੋਲਾਂ ਸੌ ਪ੍ਰਾਈਸ ਹੈ ਜੀ ਸੂਟ ਦਾ, ਸੋਲਾਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਸਿੰਗਲ ਸੂਟ। ਤੇ ਨੈਕਸਟ ਆ ਗਿਆ ਦੇਖੋ, ਕਟਰਾਈ ਦੇ ਵਿੱਚ ਆਪਾਂ ਪਾਏ ਸੀਗੇ ਟਿਸਟਾ ਬ੍ਰਾਂਡ ਦੀ ਕਟਰਾਈ ਦੇ ਵਿੱਚ ਵਰਕ ਵਾਲੇ ਸੂਟ। ਇਹ ਡਿਜ਼ਾਈਨ ਦੇ ਵਿੱਚ ਵੀ ਆਪਣੇ ਕੋਲ ਸਿਰਫ ਸਿੰਗਲ ਸੂਟ ਹੈ। ਡਾਰਕ ਫਰੋਜ਼ੀ ਕਲਰ ਹੈ, ਬਹੁਤ ਪਿਆਰੇ ਵਰਕ ਦੇ ਵਿੱਚ ਇਹ ਲੁੱਕ ਆ ਜਾਣੀ ਹੈ। ਨੈਕ ਤੇ ਵਰਕ ਹੈ, ਬਹੁਤ ਪਿਆਰਾ ਮਲਟੀ ਦੇ ਵਿੱਚ ਵਰਕ ਹੈ, ਵਿੱਚ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਕੋਈ ਘੇਰਾ ਨਹੀਂ ਬਣਿਆ ਹੋਇਆ। ਤੇ ਬਾਜੂ ਤੇ ਵੀ ਵਰਕ ਹੈ, ਇਹ ਬਾਜੂ ਤੇ ਵਰਕ ਆ ਜਾਣਾ, ਬਹੁਤ ਪਿਆਰਾ ਵਰਕ ਬਾਜੂ ਤੇ। ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਪਿਆਰੇ ਨੈਕ ਤੇ ਵਰਕ ਦੇ ਨਾਲ ਇਹ ਲੁੱਕ ਆ ਜਾਣੀ ਹੈ। ਇਹ ਵੀ ਸਿੰਗਲ ਕਲਰ ਆਪਸ਼ਨ ਹੈ, ਆਪਣੇ ਕੋਲ ਕੋਈ ਰੰਗ ਨਹੀਂ ਹੈਗਾ ਇਹਦੇ ਵਿੱਚ, ਇੱਕ ਸਿੰਗਲ ਹੀ ਰੰਗ ਹੈ ਇਹ, ਡਾਰਕ ਫਰੋਜ਼ੀ ਕਲਰ। ਦੋ ਹਜ਼ਾਰ ਪ੍ਰਾਈਸ ਹੈ ਜੀ ਵਿਦ ਵਰਕ। ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲ ਰਿਹਾ, ਕੋਈ ਲਾਈਨਿੰਗ ਨਹੀਂ। ਇਹ ਇਹ ਲੁੱਕ ਦੇ ਵਿੱਚ ਆ ਜਾਣਾ, ਬਿਲਕੁਲ ਪਿਓਰ ਕਟਰਾਈ ਦੇ ਵਿੱਚ ਲਾਈਟ weight suit ਹੈ। ਇਹ ਲੁੱਕ ਦੇ ਵਿੱਚ ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇੱਕ ਆਪਾਂ ਡਿਜ਼ਾਈਨ ਹੋਰ ਪਾਇਆ ਸੀ ਘੇਰੇ ਵਰਕ ਦੇ ਵਿੱਚ, ਉਹਦੇ ਵਿੱਚ ਵੀ ਸਿੰਗਲ ਕਲਰ ਰਹਿ ਗਿਆ, ਗ੍ਰੇ ਕਲਰ, ਬਾਕੀ ਸਾਰੇ ਕਲਰ ਸੇਲ ਹੋ ਗਏ। ਇੱਕ ਇਹ ਤੁਹਾਨੂੰ ਮੈਂ ਦੂਜਾ ਦਿਖਾਇਆ ਇੱਕ ਡਿਜ਼ਾਈਨ ਦੇ ਵਿੱਚ ਤੇ ਘੇਰੇ ਡਿਜ਼ਾਈਨ ਦੇ ਵਿੱਚ ਇਹ ਵਾਲਾ ਸੂਟ ਬਹੁਤ ਪਿਆਰਾ। ਇਹ ਦੇਖੋ, ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਹੋਇਆ। ਬਹੁਤ ਸੋਹਣੇ ਮੰਮੀਆਂ ਦੇ ਪਾਉਣ ਵਾਲੇ ਸੂਟ ਹੈ, ਪੂਰਾ ਗੁੰਦਮਾ ਵਰਕ ਹੈ। ਇਹ ਘੇਰੇ ਤੇ ਆ ਜਾਣਾ ਵਰਕ ਤੇ ਨਾਲ ਬਾਜੂ ਤੇ ਵੀ ਵਰਕ ਹੈ। ਇਹ ਬਾਜੂ ਤੇ ਆ ਜਾਣੇ ਫਲਾਵਰਸ। ਇਹ ਲੁੱਕ ਆ ਜਾਣੀ ਸੂਟ ਦੀ। ਕਟਰਾਈ ਦਾ ਆਲ ਓਵਰ ਸੂਟ ਹੈ ਜੀ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਇਹ ਲੁੱਕ ਦੇ ਵਿੱਚ ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਵਰਕ ਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਦਿਖਾਤੇ, ਇੱਕ ਨੈਕ ਵਾਲਾ, ਇੱਕ ਘੇਰੇ ਵਾਲਾ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਿਆ ਇੱਕ ਆਪਣਾ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ। ਇਹ ਸਾਰਾ ਹੈਂਡ ਵਰਕ ਤੇ ਬਣਿਆ ਵੀ ਸਿੰਗਲ ਕਲਰ ਰਹਿ ਗਿਆ ਇਹਦੇ ਨਾਲ ਦਾ। ਮੈਂ ਵੀ ਵੀਅਰ ਕੀਤਾ ਹੋਇਆ ਅੱਜ, ਜਿਹੜਾ ਪਾਇਆ ਹੋਇਆ ਸੂਟ ਮੈਂ ਬਿਲਕੁਲ ਇਹਦੇ ਨਾਲ ਦਾ, ਕੋਈ ਲਾਈਨਿੰਗ ਨਹੀਂ ਲਗਵਾਈ ਹੋਈ, ਵਿਦਆਊਟ ਲਾਈਨਿੰਗ ਪਾਇਆ ਹੋਇਆ ਮੈਂ ਸੂਟ ਆਪ। ਨੈਕ ਤੇ ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੈ, ਸਾਰਾ ਹੱਥ ਦਾ ਕੰਮ ਹੋਇਆ ਨੈਕ ਤੇ। ਜਿਹੜੇ ਮੈਂ ਤਾਂ ਵੈਸੇ ਵਿਦਆਊਟ ਦੁਪੱਟਾ ਹੀ ਗੋਲ ਘੇਰੇ 'ਚ ਬਣਾਇਆ ਹੋਇਆ, ਇਹਦੇ ਨਾਲ ਤੁਸੀਂ ਜਿਹੜੇ ਮਰਜ਼ੀ ਰੰਗ ਦਾ ਦੁਪੱਟਾ ਵੀ ਲੈ ਸਕਦੇ ਹੋ, ਯੈਲੋ ਕਲਰ ਦਾ, ਪੀਚ ਕਲਰ ਦਾ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਸੇਮ ਮੇਰੇ ਵੀ ਬਾਜੂ ਤੇ ਐਵੇਂ ਵਰਕ ਹੈ। ਇਹ ਬਾਜੂ ਤੇ ਆ ਜਾਣਾ ਵਰਕ ਤੇ ਨੈਕ ਤੇ। ਇਹ ਸਾਰਾ ਹੈਂਡ ਵਰਕ ਦੇ ਵਿੱਚ ਸੂਟ ਹੈ ਜੀ, ਹੱਥ ਦਾ ਬਣਿਆ ਸਾਰਾ ਇਹ ਹੈਂਡ ਵਰਕ ਦੇ ਵਿੱਚ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਕਲਰ ਤੇ ਬਹੁਤ ਸੋਹਣਾ ਸੂਟ ਹੈ। ਪੈਂਤੀ ਸੌ ਪ੍ਰਾਈਸ ਹੈ, ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ ਹੈਂਡ ਵਰਕ ਦੇ ਵਿੱਚ, ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਸਿੰਗਲ ਸੂਟ ਆਪਣਾ, ਪਰਪਲ ਕਲਰ ਦੇ ਵਿੱਚ ਆਲ ਓਵਰ ਸੂਟ ਹੈ ਇਹ, ਪਿਓਰ ਪਸ਼ਮੀਨੇ ਦਾ, ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਪਰਪਲ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ, ਆਲ ਓਵਰ ਸੂਟ ਹੈ ਜੀ ਇਹ, ਵਿਦਆਊਟ ਦੁਪੱਟਾ, ਰਾਮਟੈਕਸ ਬ੍ਰਾਂਡ ਦਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਆ ਗਿਆ, ਦੇਖੋ ਬਹੁਤ ਸੋਹਣਾ ਸਿਲਕ ਪਸ਼ਮੀਨੇ ਦੇ ਸੂਟ ਹੈ ਜੀ ਇਹ। ਮੈਂ ਤੁਹਾਨੂੰ ਪਲੇਨ ਇੱਕ ਦੋ ਰੰਗ ਹੀ ਰਹਿ ਗਏ ਆਪਣੇ ਕੋਲ ਇਹਨਾਂ ਦੇ ਵਿੱਚ। ਐਸਕੇ ਬ੍ਰਾਂਡ ਦਾ ਸੂਟ ਹੈ, ਕਿਉਂਕਿ ਇਹਨਾਂ ਦੇ ਵਿੱਚ ਵਿਦਆਊਟ ਬ੍ਰਾਂਡ ਵੀ ਕਾਫੀ ਲੈਸ ਦੇ ਵਿੱਚ ਸੂਟ ਮਿਲ ਰਹੇ ਹੈ। ਇਹ ਐਸਕੇ ਬ੍ਰਾਂਡ ਦਾ ਸੂਟ ਹੈ, ਬੜਾ ਸੋਹਣਾ ਮਜੰਟਾ ਜਿਹਾ ਕਲਰ ਹੈ ਤੇ ਜਿਹੜੀ ਬੈਕ ਸਾਈਡ ਹੈ ਉਹ ਪਰਪਲ ਕਲਰ ਦੇ ਵਿੱਚ ਹੈ। ਇਹ ਲੁੱਕ ਆ ਜਾਣੀ ਹੈ। ਇਹ ਕਲਰ ਹੈ ਆਪਣੇ ਕੋਲ ਇੱਕ, ਬਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸਿਲਕ ਪਸ਼ਮੀਨੇ ਦੇ ਵਿੱਚ। ਨੈਕਸਟ ਕਲਰ ਆ ਗਿਆ ਕਾਫੀ ਕਲਰ। ਇਹਦਾ ਬੇਸ ਬੈਕ ਸਾਈਡ ਤੁਹਾਨੂੰ ਦਿਖ ਰਹੀ ਹੋਣੀ, ਡਾਰਕ ਕਾਫੀ ਕਲਰ ਦੇ ਵਿੱਚ ਹੈ। ਬੈਕ ਸਾਈਡ ਤੋਂ ਦੂਜਾ ਰੰਗ ਹੁੰਦਾ ਜੀ ਸੂਟ ਦਾ। ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟਾਂ ਦੀ। ਐਸਕੇ ਬ੍ਰਾਂਡ ਦੇ ਸੂਟ ਸਿਲਕ ਪਸ਼ਮੀਨੇ ਦੇ ਵਿੱਚ, ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਦੇਖੋ ਪੀਕੌਕ ਬਲੂ ਕਲਰ, ਮੋਰ ਪੰਖੀ ਕਲਰ ਹੈ ਇਹਦਾ ਵੀ। ਇਹਦਾ ਬਲੈਕ ਹੈ ਜੀ ਬੇਸ ਜਿਹੜਾ, ਪੁੱਠੇ ਪਾਸੇ ਤੋਂ ਬਲੈਕ ਕਲਰ ਦੇ ਵਿੱਚ ਹੈ। ਇਹ ਮੋਰ ਪੰਖੀ ਕਲਰ ਹੈ, ਪੂਰੇ ਪੰਜ ਮੀਟਰ ਦੀ ਕੱਟ ਹੈ, ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ। ਨੈਕਸਟ ਆ ਗਿਆ ਬੜਾ ਸੋਹਣਾ ਮੋਰ ਪੰਖੀ ਕਲਰ ਹੈ। ਜਿਹੜਾ ਉਹ ਸੀਗਾ ਕਾਲਸ ਤੇ ਮੋਰ ਪੰਖੀ ਜਿਹੜਾ ਨੀਚੇ, ਤੁਸੀਂ ਇੱਥੇ ਤੋਂ ਕਲਰ ਦਾ ਡਿਫਰੈਂਸ ਦੇਖ ਸਕਦੇ ਹੋ। ਜਿਹੜਾ ਉੱਪਰ ਰੱਖਿਆ ਥੋੜਾ ਫਰੋਜ਼ੀ ਜੀ ਟੋਨ ਤੇ ਜਿਹੜਾ ਮੋਰ ਪੰਖੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਸਿਲਕ ਪਸ਼ਮੀਨੇ ਦੇ ਵਿੱਚ।
ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਬਹੁਤ ਪਿਆਰਾ ਸੂਟ। ਬਾਰਾਂ ਸੌ ਪ੍ਰਾਈਸ ਹੈ, ਬਾਰਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਇੱਕ ਆਪਾਂ ਸੂਟ ਇਹ ਵਰਕ ਕਰਾਇਆ ਹੋਇਆ ਸਿਲਕ ਪਸ਼ਮੀਨੇ ਦੇ ਵਿੱਚ। ਇਹ ਦੇਖੋ, ਬਹੁਤ ਸੋਹਣਾ ਮਲਟੀ ਵਰਕ ਕਰਾਇਆ ਆਪਾਂ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਆਪਾਂ ਸਿਰਫ ਸੈਂਟਰ ਤੇ ਹੀ ਵਰਕ ਕਰਾਇਆ ਹੋਇਆ, ਕੋਈ ਨੈਕ ਨਹੀਂ ਬਣੀ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਜਿਹੜੇ ਮਰਜ਼ੀ ਰੰਗ ਦਾ ਆਪਾਂ ਦੁਪੱਟਾ ਲੈ ਸਕਦੇ ਹਾਂ ਇਹਦੇ ਨਾਲ। ਤੇ ਇਹ ਬਾਜੂ ਤੇ ਆ ਜਾਣੇ ਫਲਾਵਰਸ, ਚਾਹੇ ਯੈਲੋ ਦੁਪੱਟਾ ਲੈ ਲਓ, ਜਿਹੜੇ ਮਰਜ਼ੀ ਰੰਗ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਵਿਦ ਵਰਕ ਪੱਚੀ ਸੌ ਪ੍ਰਾਈਸ ਹੈ ਜੀ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਸੂਟ ਕਿੰਨਾ ਪਿਆਰਾ। ਤੇ ਨੈਕਸਟ ਦਿਖਾਣੇ ਆਪਾਂ ਤੁਹਾਨੂੰ ਸੂਟ ਗਲਾਸ ਟਿਸ਼ੂ ਦੇ ਵਿੱਚ ਹੈ ਜੀ। ਆਲ ਓਵਰ ਸੂਟ ਹੈ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਗਲਾਸ ਟਿਸ਼ੂ ਦੇ ਵਿੱਚ ਬੜਾ ਪਿਆਰਾ ਬਲੈਕ ਕਲਰ ਦੇ ਵਿੱਚ ਸੂਟ ਹੈ। ਇੱਥੇ ਤੋਂ ਦੇਖ ਸਕਦੇ ਹੋ ਤੁਸੀਂ ਸੂਟ ਦੀ ਲੁੱਕ। ਇਹਦੇ ਨਾਲ ਜੇ ਮਜੰਟਾ ਕਲਰ ਦਾ ਦੁਪੱਟਾ ਹੈਗਾ ਤੁਹਾਡੇ ਕੋਲ, ਬਹੁਤ ਪਿਆਰੀ ਲੁੱਕ ਆਣੀ ਹੈ। ਬਲੈਕ ਕਲਰ ਦਾ ਦੁਪੱਟਾ ਤਾਂ ਚਲੋ ਚੱਲ ਹੀ ਜਾਣਾ, ਪਰ ਮਜੰਟਾ ਕਲਰ ਦੇ ਦੁਪੱਟੇ ਨਾਲ ਬਹੁਤ ਪਿਆਰੀ ਲੁੱਕ ਆਣੀ ਹੈ। ਅਠਾਰਾਂ ਸੌ ਪ੍ਰਾਈਸ ਹੈ ਜੀ, ਵਿਦਆਊਟ ਦੁਪੱਟਾ ਸੂਟ ਹੈ ਜੀ ਇਹ, ਪਿਓਰ ਗਲਾਸ ਟਿਸ਼ੂ ਦੇ ਵਿੱਚ। ਇੱਕ ਕਲਰ ਇਹ ਹੈਗਾ ਆਪਣੇ ਕੋਲ, ਮਸਟਰਡ ਜਿਹਾ ਕਲਰ ਹੈ, ਬੇਸ ਕਰੀਮ ਹੈ ਸੂਟ ਦਾ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਕਲਰ ਹੈ। ਵਿਦਆਊਟ ਦੁਪੱਟਾ ਪਿਓਰ ਗਲਾਸ ਟਿਸ਼ੂ ਦੇ ਵਿੱਚ ਆਲ ਓਵਰ ਸੂਟ, ਅਠਾਰਾਂ ਸੌ ਪ੍ਰਾਈਸ ਹੈ, ਅਠਾਰਾਂ ਸੌ ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਤੁਹਾਨੂੰ ਗਲਾਸ ਟਿਸ਼ੂ ਦੇ ਦਿਖਾਏ ਆ। ਤੇ ਨੈਕਸਟ ਦਿਖਾਵਾਂਗੇ ਤੁਹਾਨੂੰ ਆਪਾਂ ਸਿਲਕ ਦੇ ਸੂਟ। ਕਾਫੀ ਸਾਰੇ ਪਾਏ ਆ, ਬਸ ਦੋ ਤਿੰਨ ਸੂਟ ਆਪਣੇ ਕੋਲ ਰਹਿ ਗਏ ਸੀਗੇ, ਇਹ ਵੀ ਆਪਾਂ ਦਿਖਾ ਦਿੰਨੇ ਆ ਤੁਹਾਨੂੰ। ਬਹੁਤ ਸੋਹਣਾ ਬਲੈਕ ਦੇ ਵਿੱਚ ਹੈ ਇਹ ਸੂਟ, ਸਿਲਕ ਦੀ ਸ਼ਰਟ ਹੈ, ਬਿਲਕੁਲ ਲਾਈਟ weight suit ਤੇ ਨਾਲ ਸਿਲਕ ਦੀ ਉਹ ਬਾਟਮ ਹੈ ਜੀ ਨਾਲ। ਇਹ ਦੇਖੋ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਸਿਲਕ ਦੀ ਬਾਟਮ ਤੇ ਨਾਲ ਬੰਬਰ ਦਾ ਦੁਪੱਟਾ, ਬੰਬਰ ਦਾ ਦੁਪੱਟਾ ਬਿਲਕੁਲ ਸੌਫਟ ਦੇ ਵਿੱਚ, ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਬਹੁਤ ਪਿਆਰਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਆਪਣਾ ਸਿਲਕ ਦੇ ਵਿੱਚ ਸੂਟ। ਇਹ ਇੱਕ ਸਿੰਗਲ ਹੈ। ਨੈਕਸਟ ਡਿਜ਼ਾਈਨ ਆ ਗਿਆ ਇਹਦੇ ਵਿੱਚ ਆਪਣੇ ਕੋਲ, ਬਹੁਤ ਸੋਹਣਾ ਸਕਿਨ ਜੇ ਕਲਰ ਦੇ ਵਿੱਚ ਹੈ। ਇਹ ਸ਼ਰਟ ਆ ਗਈ, ਇਹ ਸ਼ਰਟ ਤੇ ਆ ਗਿਆ, ਸਾਈਡ ਤੇ ਬਾਰਡਰ ਡਿਜ਼ਾਈਨਿੰਗ ਦੇ ਲਈ ਯੂਜ਼ ਕਰ ਸਕਦੇ ਹਾਂ ਆਪਾਂ। ਇਹ ਘੇਰੇ ਤੇ ਬਾਰਡਰ ਆ ਗਿਆ, ਦੇਖੋ ਕਿੰਨਾ ਪਿਆਰਾ। ਜਦੋਂ ਸਟਿਚ ਹੋਣਾ ਬਹੁਤ ਪਿਆਰੀ ਲੁੱਕ ਆਣੀ ਹੈ ਇਹ ਵਾਲੇ ਸੂਟ ਦੀ।
ਇਹ ਸ਼ਰਟ ਆ ਗਈ ਤੇ ਇਹ ਹੈਗੀ ਇਸ ਦੀ ਬਾਟਮ। ਇਹ ਬਾਟਮ ਤੇ ਪ੍ਰਿੰਟਿੰਗ ਆ ਜਾਣੀ ਹੈ। ਦੇਖੋ ਕਿੰਨੀ ਪਿਆਰੀ ਹੈ ਮਲਟੀ ਦੇ ਵਿੱਚ। ਇਹ ਸ਼ਰਟ ਦੀ ਹੈ ਤੇ ਨਾਲ ਹੈਗਾ ਬੰਬਰ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਦੁਪੱਟੇ ਦੀ। ਦੇਖੋ ਕਿੰਨਾ ਪਿਆਰਾ ਦੁਪੱਟਾ, ਬਾਟਮ ਦੇ ਨਾਲ ਦੀ ਪ੍ਰਿੰਟਿੰਗ ਹੈ ਤੇ ਦੁਪੱਟੇ ਦੇ ਜਿਹੜੇ ਪੱਲੇ ਹੈ, ਪੱਲੇ ਸ਼ਰਟ ਦੇ ਨਾਲ ਦੇ। ਇਹ ਲੁੱਕ ਦੇ ਵਿੱਚ ਆ ਜਾਣਾ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇੱਥੇ ਤੇ ਤੁਸੀਂ ਦੇਖ ਸਕਦੇ ਹੋ ਉਹਦਾ ਸਕਰੀਨਸ਼ਾਟ, ਫੋਟੋ ਲੈ ਸਕਦੇ ਹੋ ਇੱਥੇ ਤੋਂ। ਦੋ ਹਜ਼ਾਰ ਪ੍ਰਾਈਸ ਹੈ ਜੀ ਸੂਟ ਦਾ। ਨੈਕਸਟ ਡਿਜ਼ਾਈਨ ਆ ਗਿਆ, ਬਹੁਤ ਪਿਆਰਾ ਮਲਟੀ ਦੇ ਵਿੱਚ ਹੈ ਜੀ। ਇਹ ਵੀ ਬਹੁਤ ਸੋਹਣੇ ਰੰਗ ਹੈ ਸੂਟ ਦੇ। ਇਹਦੇ ਨਾਲ ਦੁਪੱਟਾ ਵਿੱਚ ਅਟੈਚ ਹੀ ਹੈ। ਇਹ ਪੂਰਾ ਹੀ ਖੁੱਲ ਗਿਆ ਸੂਟ, ਪਰ ਇੱਥੇ ਤੋਂ ਦਿਖਾ ਦਿੰਦੀ ਹਾਂ। ਇਹ ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਸ਼ਰਟ ਆ ਗਈ, ਇਹ ਬਾਟਮ ਹੈ ਜੀ ਨਾਲ, ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ ਹੈ ਤੇ ਇਹ ਦੁਪੱਟਾ, ਇਹ ਦੁਪੱਟੇ ਦੀ ਪ੍ਰਿੰਟਿੰਗ ਹੈ। ਇਹ ਦੇਖੋ, ਇਹ ਦੁਪੱਟਾ ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਸੂਟ ਹੈ ਇਹ। ਜਦੋਂ ਇਹ ਬਣਨਾ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਇਹ ਬਾਟਮ ਆ ਗਈ ਤੇ ਇਹ ਸੀਗੀ ਇਹਦੀ ਸ਼ਰਟ। ਇਹ ਸ਼ਰਟ ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਕਲਰ ਹੈ। ਦੁਪੱਟਾ ਤੇ ਬਾਟਮ ਮੈਂ ਤੁਹਾਨੂੰ ਦਿਖਾਈ ਦਿੱਤੀ ਹੈ। ਤਿੰਨ ਸੂਟ ਦਿਖਾਏ ਆ ਸਿਲਕ ਦੇ ਵਿੱਚ, ਡਿਜੀਟਲ ਪ੍ਰਿੰਟ ਦੇ ਵਿੱਚ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.